ਲਗਾਤਾਰ ਤੁਹਾਡੇ ਵੱਲੋਂ ਤੀਆਂ ਜਿਹੜਾ ਕਰਵਾਇਆ ਜਾ ਰਿਹਾ ਪ੍ਰੋਗਰਾਮ, ਇਸ ਵਾਰ ਵੀ ਕਰਵਾਇਆ ਜਾ ਰਿਹਾ।
ਜੀ, ਮੈਂ ਬੀਨੂ ਗੋਇਲ, Bathinda ਤੋਂ ਸਮਾਜ ਸੇਵਿਕਾ, ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੀਆਂ ਬਠਿੰਡੇ ਦੀਆਂ ਮਾਣ ਬਠਿੰਡੇ ਦਾ ਪ੍ਰੋਗਰਾਮ ਕੀਤਾ ਹੈ। ਔਰ ਪਿਛਲੀ ਵਾਰ ਅਸੀਂ ਕਿਤੇ ਮਹਾਰਾਜਾ ਰਣਜੀਤ ਸਿੰਘ ਕਾਲਜ ਕੀਤਾ ਸੀਗਾ ਔਰ ਉਸ ਤੋਂ ਪਹਿਲਾਂ ਅਸੀਂ ਪਾਰਕਿੰਗ ਵਿੱਚ ਕੀਤਾ। ਇਸੇ ਤਰ੍ਹਾਂ ਮਤਲਬ ਬਠਿੰਡੇ ਦੀਆਂ ਅਲੱਗ-ਅਲੱਗ ਜਗ੍ਹਾ ਦੇ ਉੱਪਰ ਅਸੀਂ ਕਵਰ ਕਰਦੇ ਰਹਿੰਦੇ ਹਾਂ। ਔਰ ਇਹ ਹੁਣ ਤੀਆਂ ਬਠਿੰਡੇ ਦੀਆਂ ਨਹੀਂ ਰਹੀਆਂ, ਇਹ ਮਾਲਵੇ ਦੀਆਂ ਤੀਆਂ ਹੋ ਗਈਆਂ, ਕਿਉਂਕਿ ਇਹਦੇ ਵਿੱਚ ਦੂਰੋਂ ਦੂਰੋਂ, ਰਾਮਪੁਰਾ ਤੋਂ, ਮਾਨਸਾ ਤੋਂ, ਨਾਲ ਲੱਗਦੇ ਜ਼ਿਲ੍ਹਿਆਂ ਤੋਂ ਵੀ ਲੇਡੀਜ਼ ਆਈਆਂ ਨੇ। ਔਰ ਲੇਡੀਜ਼ 14 ਸਾਲ ਤੋਂ ਲੈ ਕੇ 60-70 ਸਾਲ ਦੀ ਹਰੇਕ ਮਹਿਲਾ ਇੱਥੇ ਮੌਜੂਦ ਹੈ ਔਰ ਗਿੱਧਾ, ਸਿੱਠਣੀਆਂ, ਟੱਪੇ, ਲੋਕ ਗੀਤ ਜੋ ਕਿ ਸੱਭਿਆਚਾਰ ਨੂੰ ਦਰਸਾਉਂਦੇ ਨੇ, ਉਹ ਇੱਥੇ ਮੁਕਾਬਲੇ ਕਰਵਾਏ ਜਾ ਰਹੇ ਹੈ। ਮਹਿੰਦੀ ਦਾ ਮੁਕਾਬਲਾ ਹੈ ਔਰ ਇੱਥੇ ਅੱਜ ਕੁਝ ਸੈਲੀਬ੍ਰਿਟੀ ਫਿਲਮ ਦੇ ਉਹ ਵੀ ਪਹੁੰਚੇ ਨੇ। ਔਰ ਮਾਣ ਬਠਿੰਡੇ ਦਾ ਅਵਾਰਡ ਹੈ ਜਿਹੜਾ 14 ਮਹਿਲਾਵਾਂ ਨੂੰ ਦਿੱਤਾ ਗਿਆ, ਜਿਨ੍ਹਾਂ ਵਿੱਚ ਸਸ਼ਕਤ ਡਾਕਟਰ ਮਹਿਲਾ ਵੀ ਨੇ ਔਰ ਅੱਛੀ ਐਂਟਰਪ੍ਰੈਨਿਓਰ ਲੇਡੀਜ਼ ਵੀ ਨੇ ਔਰ ਇਸ ਤਰ੍ਹਾਂ ਦੀਆਂ ਲੇਡੀਜ਼ ਨੇ ਜਿਨ੍ਹਾਂ ਨੇ ਆਪਣਾ ਮੁਕਾਮ ਆਪਣੀ ਮਿਹਨਤ ਦੇ ਬਲ ਹਾਸਿਲ ਕੀਤਾ ਔਰ ਸਮਾਜ 'ਚ ਪਹਿਚਾਣ ਬਣਾਈ। ਇੱਕ ਵਾਰ ਫਿਰ ਤੀਆਂ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ।
ਮਕਸਦ ਕੀ ਹੈ ਮੈਡਮ ਇਸ ਤਰ੍ਹਾਂ ਦੇ ਪ੍ਰੋਗਰਾਮ ਆਰਗੇਨਾਈਜ਼ ਕਰਵਾਉਣ ਦਾ?
ਦੇਖੋ, ਸਭ ਤੋਂ ਪਹਿਲਾਂ ਤੁਸੀਂ ਇਹ ਦੇਖੋ ਕਿ ਸਭ ਤੋਂ ਜ਼ਰੂਰੀ ਕਿਸੇ ਦੇਸ਼ ਦੇ ਵਿੱਚ ਅਗਰ ਜਿਹੜਾ ਦੇਸ਼ ਏਕਤਾ ਦੇ ਵਿੱਚ ਬੰਨਿਆ ਹੋਏਗਾ, ਇਕਜੁੱਟ ਹੋਏਗਾ, ਜਿਵੇਂ ਆਪਾਂ ਕਹਿੰਦੇ ਆ, ਇੱਕ ਕਹਾਣੀ ਸੁਣਦੇ ਹੁੰਦੇ ਸੀ ਛੋਟੇ ਹੁੰਦੇ ਵੀ ਲੱਕੜੀਆਂ ਦਾ ਇੱਕ ਮੁੱਠਾ ਹੈ ਜਿਹੜਾ, ਉਹਨੂੰ ਤੋੜਨਾ ਬਹੁਤ ਔਖਾ ਹੈ, ਇੱਕ ਇੱਕ ਲੱਕੜੀ ਨੂੰ ਤੋੜਨਾ ਬਹੁਤ ਸੌਖਾ ਹੈ। ਇਸੇ ਤਰ੍ਹਾਂ ਜੇ ਮਹਿਲਾਵਾਂ ਇਕੱਠੀਆਂ ਹੋ ਕੇ ਇੱਕ ਦੂਜੇ ਨਾਲ ਪਿਆਰ ਔਰ ਸਦਭਾਵਨਾ ਦੇ ਨਾਲ ਰਹਿਣ, ਇੱਕ ਦੂਜੇ ਨਾਲ ਜੁੜੀਆਂ ਰਹਿਣ, ਦੁੱਖ ਸੁੱਖ ਸਾਂਝੇ ਕਰਨ, ਖੁਸ਼ੀਆਂ ਵੀ ਇਕੱਠੇ ਮਨਾਉਣ, ਗਮ ਵੀ ਇਕੱਠੇ, ਤਾਂ ਉੱਥੇ ਜਦੋਂ ਇੱਕ ਏਕਤਾ ਦਾ ਇੱਕ ਸੰਦੇਸ਼ ਮਿਲਦਾ ਹੈ, ਦੂਸਰਾ ਸਾਡੀ ਸੱਭਿਆਚਾਰ, ਸਾਡੀ ਸੰਸਕ੍ਰਿਤੀ ਦੋਨੋਂ ਹੀ ਜ਼ਿੰਦਾ ਰਹਿੰਦੀਆਂ।
ਦੀ ਔਰਤ ਦੇ ਮਨ ਦੀ ਦੁਨੀਆ ਦਾ ਪਤਾ ਲੱਗਦਾ ਹੈ। ਗਿੱਧਾ ਇਸ ਪੱਖੋਂ ਇੱਕ ਇਤਿਹਾਸਕ ਮਹੱਤਵ ਰੱਖਣ ਵਾਲਾ ਅੰਤਰਰਾਸ਼ਟਰੀ ਨਾਚ ਹੈ।